ਜੈ ਮਾਤਾ ਦੀ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਜੈ ਮਾਂ ਚਿੰਤਪੁਰਨੀ ਜੀ ਦੇ ਜੈਕਾਰਾ ਨਾਲ ਗੂੰਜਿਆ ਸਿਟੀ ਰੋਡ ਬਟਾਲਾ।
ਜੈਕਾਰਾ ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਾਲੀ ਦੁਆਰੇ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਾਲੀ ਦੁਆਰੇ ਦੇ ਮਹੰਤ ਅਮਿਤ ਸ਼ਾਹ ਜੀ ਅਤੇ ਨਰੇਸ਼ ਮਹਾਜਨ ਜੀ ਵੱਲੋਂ ਨਾਰੀਅਲ ਤੋੜ ਕੇ ਕੀਤੇ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਚਾਰ ਟਰੱਕ ਰਵਾਨਾ। ਮਾਤਾ ਰਾਣੀ ਨੂੰ ਭੋਗ ਲਗਾਉਣ ਤੋਂ ਬਾਅਦ ਵੰਡਿਆ ਭਗਤਾਂ 'ਚ ਪ੍ਰਸ਼ਾਦ। ਸ਼ਿਨ ਮਸਤੀਕਾ ਸੇਵਾ ਦਲ ਕਮੇਟੀ ਵੱਲੋਂ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਤੇ ਸਾਵਨ ਦੇ ਪਵਿੱਤਰ ਮਹੀਨੇ ਵਿੱਚ ਪਿਛਲੇ 99 ਸਾਲਾਂ ਤੋਂ ਕੀਤੀ ਜਾਂਦੀ ਹੈ ਬਟਾਲਾ ਵਾਸੀਆਂ ਦੇ ਸਹਿਯੋਗ ਨਾਲ ਲੰਗਰ ਭੰਡਾਰੇ ਦੀ ਸੇਵਾ। ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਜਾਂਦੇ ਬਰਵਾਈ ਤੋਂ 1 ਕਿਲੋਮੀਟਰ ਪਹਿਲਾਂ ਲਗਾਇਆ ਜਾਂਦਾ ਹੈ ਬਟਾਲੇ ਵਾਲਿਆਂ ਦਾ ਲੰਗਰ। 24 ਘੰਟੇ ਚੱਲਦਾ ਹੈ ਲੰਗਰ ਭੰਡਾਰਾ। 25 ਜੁਲਾਈ 2025 ਤੋਂ ਲੈ ਕੇ 3 ਅਗਸਤ 2025 ਤੱਕ ਚੱਲੇਗਾ ਲੰਗਰ। ਆਓ ਤੁਹਾਨੂੰ ਸੁਣਾਉਂਦੇ ਹਾਂ ਭਗਤਾਂ ਵੱਲੋਂ ਮਾਤਾ ਰਾਣੀ ਦੇ ਜੈਕਾਰੇ ਤੇ ਸੁਣਦੇ ਹਾਂ ਕੀ ਹੈ ਕਹਿਣਾ ਸ਼ਿਨ ਮਸਤੀਕਾ ਸੇਵਾ ਦਲ ਕਮੇਟੀ ਦੇ ਅਹੁਦੇਦਾਰਾਂ ਦਾ।
ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੇ ਅੱਜ ਪਹਿਲਾਂ ਜੈਕਾਰਾ ਲਾਵਾਂਗੇ, ਜਿੱਥੇ ਇਹ ਲੰਗਰ ਦਾ ਭੰਡਾਰਾ ਜਾ ਰਿਹਾ ਮਾਂ ਦਾ। ਜੈਕਾਰਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਮਾਂ ਚਿੰਤਪੁਰਨੀ ਦਾ ਭੰਡਾਰਾ ਜਿਹੜਾ ਹੈ, 99ਵਾਂ ਭੰਡਾਰਾ ਬਟਾਲੇ ਤੋਂ, ਲੱਕੜ ਮੰਡੀ ਤੋਂ ਹਮੇਸ਼ਾ ਚੱਲਦਾ ਹੈ ਔਰ ਚੱਲ ਰਿਹਾ। ਸਾਡੇ ਜਿਹੜੇ ਅੱਜ ਦੀ ਟੀਮ ਹੈ, ਇਹਨਾਂ ਦੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ। ਇਹ ਸਾਵਣ ਮਾਹ ਦੇ ਅੰਦਰ ਜਿਹੜਾ ਸ਼ਿਵ ਜੀ ਦਾ ਇੱਕ ਪਵਿੱਤਰ ਮਹੀਨਾ ਗਿਣਿਆ ਜਾਂਦਾ ਹੈ, ਉਸ ਮਾਹ ਦੇ ਅੰਦਰ ਜਿਹੜਾ ਭੰਡਾਰਾ ਹੈ ਮਾਂ ਚਿੰਤਪੁਰਨੀ ਦੇ ਲੱਗਦਾ ਹੈ। ਔਰ ਇਹ ਲਗਭਗ 25 ਤਰੀਕ ਤੋਂ ਸ਼ੁਰੂ ਹੋ ਕੇ 31 ਤੱਕ ਭੰਡਾਰਾ ਚੱਲਦਾ ਹੈ। ਮਾਂ ਦੀਆਂ ਅਸ਼ਟਮੀ ਦੀਆਂ ਜੋਤਾਂ ਹੋ ਕੇ ਉਸ ਤੋਂ ਬਾਅਦ ਇਹ ਜਿਹੜੇ ਭੰਡਾਰੇ ਦੇ ਅੰਦਰ ਬਟਾਲਾ ਦਾ ਸਹਿਯੋਗ, ਵਾਸੀਆਂ ਦਾ ਸਹਿਯੋਗ, ਸਾਰੇ ਸ਼ਹਿਰ ਦਾ ਸਹਿਯੋਗ ਹੈ, ਉਹ ਸਹਿਯੋਗ ਦੇ ਨਾਲ ਇਹ ਲੰਗਰ ਦਾ ਜਿਹੜਾ ਪ੍ਰਬੰਧ ਹੈ, ਇਹ ਉਹ ਕੀਤਾ ਜਾਂਦਾ। ਇਹਦੀ ਦੇਖ ਰੇਖ ਸਾਰੀ ਕਮੇਟੀ ਜਿਹੜੀ ਹੈ ਉਹ ਕਰਦੀ ਹੈ। ਉਹਦੇ 'ਚ ਮਹੰਤ ਕਾਲੀ ਦੁਆਰੇ ਵਾਲੇ ਮਹੰਤ ਜੀ ਦਾ, ਸ਼ਿਵ ਜੀ ਸਾਨਨ, ਰਾਮਦਾਸ ਜੀ ਮਲਹੋਤਰਾ ਔਰ ਵੀ ਟੀਮ ਦੇ ਬਹੁਤ ਸਾਰੇ ਮੈਂਬਰ, ਨਰੇਸ਼ ਮਰਵਾਹਾ ਜੀ, ਮਲਹੋਤਰਾ ਸਾਹਿਬ ਖੜੇ ਨੇ, ਅਸ਼ਵਨੀ ਮਲਹੋਤਰਾ, ਆਸ਼ੂ ਜੀ ਆਏ ਨੇ, ਸ਼ਮੀ, ਪ੍ਰਦੀਪ ਜੀ, ਇਹ ਸਾਰੀ ਟੀਮ ਇੱਕ ਭੰਡਾਰਾ ਕਰਦੀ। ਉਸ ਭੰਡਾਰੇ ਨੇ 10 ਦਿਨ ਚੱਲਣਾ।
ਔਰ 10 ਦਿਨ ਦਿਨ ਰਾਤ ਇਹ ਲੰਗਰ ਦੀ ਸੇਵਾ ਜਿਹੜੀ ਹੈ, ਰਾਮਦਾਸ ਜੀ ਮਲਹੋਤਰਾ ਪਰਿਵਾਰ ਜਿਹੜਾ ਉੱਥੇ ਮਹਾਮਾਈ ਦੀ ਜੋਤ ਦੇ ਅੱਗੇ ਬਹਿ ਕੇ ਕਰਦਾ। ਜੈਕਾਰਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਮਹੰਤ ਜੀ, ਅੱਜ ਜਿਹੜੀ ਭੰਡਾਰਾ ਲਈ ਅੱਜ ਜਿਹੜੀ ਤੁਹਾਡਾ ਟਰੱਕ ਜਾ ਰਿਹਾ ਹੈ, ਸਰ ਕਿੰਨੇ ਟਰੱਕ ਜਾ ਰਹੇ ਨੇ ਚਿੰਤਪੁਰਨੀ ਮਾਂ ਦਰਬਾਰ ਤੇ?
ਜੈਕਾਰਾ ਛਿੰਨਮਸਤਿਕਾ ਮਾਈ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਅੱਜ 89 ਸਾਲ ਹੋ ਗਏ ਹੈ ਇਸ ਭੰਡਾਰੇ ਨੂੰ ਉੱਥੇ ਲੱਗਦੇ ਹੋਏ। ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਡੇ ਬਜ਼ੁਰਗਾਂ ਨੇ ਬਹੁਤ ਤਪ ਜਪ ਕੀਤਾ, ਬਹੁਤ ਮਿਹਨਤ ਕਰਦੇ ਰਹੇ ਨੇ। ਅੱਜ ਸਾਰੀ ਪ੍ਰੋਵੀਜ਼ਨ ਹੈਗੀ ਹੈ, ਤੁਸੀਂ ਦੇਖਦੇ ਹੋ, ਪਰ ਜਦੋਂ ਇਹ ਭੰਡਾਰਾ ਸ਼ੁਰੂ ਹੋਇਆ ਦਾ ਉਦੋਂ ਘੋੜਿਆਂ ਦੇ ਉੱਤੇ, ਬੈਲਾਂ ਦੇ ਉੱਤੇ ਸਾਰੀ ਰਸਦ ਜਾਂਦੀ ਹੁੰਦੀ ਸੀਗੀ। ਬਹੁਤ ਮਿਹਨਤ ਕਰਦੇ ਹੁੰਦੇ ਸੀਗੇ ਬਜ਼ੁਰਗ। ਉਹਨਾਂ ਦੇ ਸਦਕੇ ਅੱਜ ਵੀ ਉਹ ਭੰਡਾਰਾ ਉਸ ਤਰ੍ਹਾਂ ਹੀ ਚੱਲ ਰਿਹਾ ਜਿੱਦਾਂ ਪਹਿਲਾਂ ਚੱਲਦਾ ਸੀਗਾ। ਮਾਈ ਦਾ ਜੋ ਸਾਵਨ ਦਾ ਮੇਲਾ ਹੈ, ਇਹ 25 ਤਰੀਕ ਨੂੰ ਸ਼ੁਰੂ ਹੋ ਜਾਣਾ ਤੇ ਇਹ ਤੋਂ ਲੈ ਕੇ 10ਵੀਂ ਤਿਥੀ ਤੱਕ ਇਹ ਜੋ ਭੰਡਾਰਾ ਹੈ, ਇਹ ਉੱਥੇ ਚੱਲੇਗਾ, ਦਿਨ ਰਾਤ 24 ਘੰਟੇ ਚੱਲੇਗਾ। ਇਹ ਭੰਡਾਰਾ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਬਟਾਲਾ ਸ਼ਹਿਰ ਨੂੰ ਇਹ ਸੇਵਾ ਮਿਲੀ ਦੀ ਹੈ, ਸਾਡੀ ਛਿੰਨਮਸਤਿਕਾ ਦਲ ਨੂੰ ਇਹ ਸੇਵਾ ਮਿਲੀ ਦੀ ਹੈ। ਸਾਰੇ ਆਪਣੇ ਵੱਲੋਂ ਸਾਰੇ ਸੇਵਾਦਾਰਾਂ ਨੂੰ ਵਧਾਈ ਦਿੰਦਾ। ਬਾਕੀ ਵਧਾਈ ਦੇ ਪਾਤਰ ਨੇ, ਕਿਉਂਕਿ ਘਰ ਤੋਂ ਦੂਰ ਰਹਿਣਾ, ਸੇਵਾ ਕਰਨਾ ਬਹੁਤ ਅੱਛੀ ਗੱਲ ਆ ਤੇ ਇਹ ਸੇਵਾ ਜੋ ਹੈ ਸਾਡੇ ਸਦੱਸਿਆਂ ਨੂੰ ਪ੍ਰਾਪਤ ਹੈ ਤੇ ਇਹਨਾਂ ਨੇ ਇਸ ਤਰ੍ਹਾਂ ਹੀ ਆਪਣੇ ਬਜ਼ੁਰਗਾਂ ਦੀ ਜੋ ਸੇਵਾ ਸੰਭਾਲ ਕੇ ਰੱਖੀ ਹੈ, ਇਹ ਮਾਈ ਦਾ ਆਸ਼ੀਰਵਾਦ ਹੈ ਜੋ ਕਿ ਇਹ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਤੇ
ਮਹੰਤ ਜੀ, ਕਿੰਨੇ ਟਰੱਕ ਜਾ ਰਹੇ ਨੇ ਤੇ ਬਟਾਲਾ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਦੇਖੋ, ਜੋ ਭੰਡਾਰੇ ਹੈ ਇਹ ਸਹਿਯੋਗ ਦੇ ਨਾਲ ਚੱਲਦੇ ਨੇ। ਮੈਂ ਪਹਿਲਾਂ ਵੀ ਗੱਲ ਕੀਤੀ, ਇਹ ਬਟਾਲੇ ਵਾਸੀਆਂ ਦਾ ਭੰਡਾਰਾ ਹੈ ਤੇ ਬਟਾਲੇ ਵਾਸੀਆਂ ਵੱਲੋਂ ਭੰਡਾਰਾ ਚੱਲ ਰਿਹਾ ਤੇ ਸੇਵਾ ਸਦੱਸਿਆ ਜਿਹੜੇ ਕਰ ਰਹੇ ਨੇ ਉਹ ਵਧਾਈ ਦੇ ਪਾਤਰ ਨੇ। ਤੇ ਜਿਹੜੀ ਟਰੱਕਾਂ ਦੀ ਸੰਖਿਆ ਇਹ 4 ਰਹੇਗੀ ਤੇ ਜਦੋਂ ਹੋਰ ਵੀ ਰਸਦ ਦੀ ਜ਼ਰੂਰਤ ਪੈਂਦੀ ਹੈ ਉਹ ਮੰਗਾ ਲਿੱਤਾ ਜਾਂਦਾ ਹੈ। ਮਤਲਬ ਜਿਹੜੇ ਪਾਣੀ ਦੇ ਟਰੱਕ ਨਿਰੰਤਰ ਆਉਂਦੇ ਰਹਿੰਦੇ ਨੇ ਉੱਥੇ, ਸੋ ਸੇਵਾ ਚੱਲਦੀ ਰਹਿੰਦੀ ਹੈ।
89 ਵਾਰਸ਼ਿਕ ਭੰਡਾਰਾ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਜਾ ਰਿਹਾ ਹੈ, ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਪਹਿਲਾਂ ਤੁਹਾਡੇ ਪੂਰਵਜ ਸੇਵਾ ਕਰਦੇ ਆ ਰਹੇ ਨੇ, ਹੁਣ ਅੱਜ ਤੁਹਾਨੂੰ ਇਹ ਮੌਕਾ ਮਿਲਿਆ ਸੇਵਾ ਕਰਨ ਦਾ, ਤਾਂ ਅਗਲੀ ਪੀੜ੍ਹੀ ਨੂੰ ਵੀ ਸੇਵਾ ਜ਼ਰੂਰ ਮਿਲੇਗਾ ਇਹ ਸੇਵਾ ਕਰਨ ਦਾ। ਕਿੰਨੀ ਕੁ ਖੁਸ਼ੀ ਹੈ ਸਰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਇਹਦੇ ਨਾਲ ਵੱਧ ਖੁਸ਼ੀ ਕੋਈ ਹੈ ਹੀ ਨਹੀਂ। ਸਾਰੇ ਸਾਲ ਦੇ ਵਿੱਚ ਸਾਨੂੰ ਜੋ ਇਸ ਦਿਨਾਂ ਦੀ ਖੁਸ਼ੀ ਹੁੰਦੀ ਹੈ, ਇਹਨਾਂ ਵੱਧ ਅਸੀਂ ਤੁਹਾਨੂੰ ਕੀ ਦੱਸੀਏ ਕਿ ਇਹਨਾਂ ਵੱਧ ਖੁਸ਼ੀ ਹੈ ਹੀ ਕੋਈ ਨਹੀਂ। ਕਿ ਅਸੀਂ ਸੇਵਾ ਕੋਈ ਨਹੀਂ ਕਰਦੇ ਜੀ, ਆਹ ਮਹਾਮਾਈ ਦੀ ਕਿਰਪਾ ਵਾ, ਸਾਨੂੰ ਉੱਥੇ ਬੁਲਾਉਂਦੀ ਆ, ਸਾਡੇ ਕੋਲ ਸੇਵਾ ਲੈਂਦੀ ਆ। ਅਸੀਂ ਕੋਈ ਸੇਵਾ ਕਰਨ ਵਾਲੇ ਕੁਛ ਵੀ ਨਹੀਂ ਤੇ ਅਸੀਂ ਇਹ ਗੱਲ ਨੂੰ ਬੜਾ ਆਪਣੇ ਆਪ ਨੂੰ ਗਰਵ ਮਹਿਸੂਸ ਕਰਦੇ ਆ ਕਿ ਮਾਂ ਸਾਡੇ ਕੋਲ ਸੇਵਾ ਲੈਂਦੀ ਆ, ਮਾਂ ਦੀ ਮਿਹਰ ਆ। ਬਹੁਤ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ।
ਹਾਂਜੀ ਸਰ, ਕੀ ਨਾਮ ਸਰ?
ਮੇਰਾ ਨਾਮ ਸ਼ਿਵ ਕੁਮਾਰ।
ਸਰ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਤੁਹਾਨੂੰ ਇਹ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਹੈ। ਸਰ, ਤੁਹਾਡੇ ਜਿਹੜੇ ਪੂਰਵਜ ਸੀ ਜਿਨ੍ਹਾਂ ਨੇ ਮਤਲਬ ਇਹ ਸੇਵਾ ਸਟਾਰਟ ਕੀਤੀ ਹੈ, ਮਤਲਬ ਸਰ ਕਿੱਦਾਂ ਸਟਾਰਟ ਕੀਤੀ, ਕਿੱਦਾਂ ਉਹਨਾਂ ਦੇ ਮਨ ਚ ਆਇਆ ਕਿ ਇਹ ਸੇਵਾ ਸ਼ੁਰੂ ਕਰਨੀ ਚਾਹੀਦੀ ਹੈ?
ਸਰ, ਮੈਨੂੰ ਖੁਦ ਆਪਣੇ ਨੂੰ 45 ਸਾਲ ਹੋ ਗਏ ਆ। ਸਾਡੇ ਚਰਨਜੀਤ ਜੀ ਮਲਹੋਤਰਾ, ਵਿਦਿਆ ਸਾਗਰ ਜੀ ਹਾਂਡਾ, ਮਹੰਤ ਭੋਲੇ ਸ਼ਾਹ ਹੋਣੀ ਕਾਲੀ ਦੁਆਰੇ ਵਾਲੇ, ਪਠਾਨਕੋਟ ਤੋਂ ਮੋਹਨੀ ਅਗਰਵਾਲ, ਇੱਥੋਂ ਪਵਨ ਅਗਰਵਾਲ, ਇਹ ਸਾਡੇ ਲਿਜਾਂਦੇ ਸੀ। ਸਾਨੂੰ ਇਹਨਾਂ ਨੇ ਇਹਦੇ ਵਿੱਚ ਟੀਮ ਦੇ ਵਿੱਚ ਪਾਇਆ ਤੇ ਦੱਸਿਆ ਕਿ ਦਾਤੀ ਦਾ ਲੰਗਰ ਨਾਲ ਡਿਊਟੀ ਦਿਓ, ਸਾਂਭੋ। ਉਹ ਡਿਊਟੀ ਅਸੀਂ ਮਾਈ ਦੀ ਦਾਤੀ ਨੇ ਜਿਹੜੀ ਲੈਣੀ ਹੈ ਸਾਡੇ ਕੋਲ ਲੈ ਰਹੀ ਆ, ਉਹ ਅਸੀਂ ਦੇ ਰਹੇ ਹਾਂ। ਸ਼ਹਿਰ ਦੇ ਸਹਿਯੋਗ ਨਾਲ ਲੰਗਰ ਜਾਂਦਾ ਹੈ, ਲੰਗਰ ਲੱਗਦਾ, ਭੰਡਾਰਾ ਲੱਗਦਾ ਔਰ ਸ਼ਹਿਰ ਦੇ ਅਸੀਂ ਬਹੁਤ ਧੰਨਵਾਦੀ ਹਾਂ ਜਿਹੜਾ ਸਾਨੂੰ ਸਹਿਯੋਗ ਕਰਦੇ ਨੇ। ਅਗਰ ਅਸੀਂ ਕੋਈ ਗਲਤੀ ਕਰਾਂਗੇ ਤੇ ਮਾਈ ਸਾਨੂੰ ਕੱਢ ਦੇਗੀ।
ਹਾਂਜੀ ਸਰ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ 89ਵਾਂ ਵਾਰਸ਼ਿਕ ਭੰਡਾਰਾ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਜਾ ਰਿਹਾ ਹੈ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਭਾਰਤ ਜੀ, ਅੱਜ 23 ਤਰੀਕ 7ਵਾਂ ਮਹੀਨਾ 2025, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸ਼ਿਨ ਮਸਤੀਕਾ ਸੇਵਾ ਦਲ ਕਮੇਟੀ ਰਜਿਸਟਰਡ, ਜੋ ਕਿ ਬਟਾਲਾ ਸ਼ਹਿਰ ਦੇ ਸਹਿਯੋਗ ਦੇ ਨਾਲ ਪਿਛਲੇ ਲਗਭਗ 90 ਸਾਲ ਤੋਂ ਮਹਾਮਾਈ ਦੇ ਦਰਬਾਰ ਦੇ ਵਿੱਚ, ਜੋ ਕਿ ਸਾਵਣ ਦਾ ਮੇਲਾ ਲੱਗਦਾ ਹੈ, ਉੱਥੇ ਲੰਗਰ ਭੰਡਾਰਾ ਲਗਾ ਰਹੀ ਹੈ। ਤੇ ਇਹ ਜੋ ਲੰਗਰ ਭੰਡਾਰਾ ਸਾਡੇ ਬਹੁਤ ਹੀ ਸਤਿਕਾਰਯੋਗ ਕਾਲੀ ਵਾਲੇ ਮਹੰਤ ਸ਼੍ਰੀ ਭੋਲੇ ਸ਼ਾਹ ਜੀ, ਸਾਡੇ ਜੀਤੀ ਸ਼ਾਹ ਜੀ, ਸ਼੍ਰੀ ਜਗਦੀਸ਼ ਰਾਜ ਸਾਹਨੀ ਜੀ, ਹਾਂਡਾ ਸਾਹਿਬ, ਵਿਦਿਆ ਸਾਗਰ ਹਾਂਡਾ ਜੀ, ਜੋ ਕਿ ਸਾਡੇ ਪੁਰਾਣੇ ਬਜ਼ੁਰਗ, ਜੋ ਕਿ ਇਹ ਸਾਨੂੰ ਸੇਵਾ ਲਗਾ ਕੇ ਗਏ ਨੇ, ਇਹ ਅੱਜ ਨਿਰੰਤਰ ਸੇਵਾ ਉਸ ਤਰ੍ਹਾਂ ਹੀ ਚੱਲਦੀ ਪਈ ਹੈ। ਤੇ ਮੈਂ ਸਭ ਤੋਂ ਪਹਿਲੇ ਉਹਨਾਂ ਨੂੰ ਇਸ ਜੋ ਭੰਡਾਰਾ ਅਸੀਂ ਲੈ ਕੇ ਜਾ ਰਹੇ ਹਾਂ, ਉਹਨਾਂ ਨੂੰ ਨਮਸਕਾਰ ਕਰਦਾ ਤੇ ਉਹਨਾਂ ਨੂੰ ਆਗਿਆ ਵੀ ਮੰਗਾਂਗਾ ਕਿ ਅਸੀਂ ਇੱਦਾਂ ਹੀ ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਣ ਤੇ ਅਸੀਂ ਇਸ ਤਰ੍ਹਾਂ ਹੀ ਸ਼ਹਿਰ ਦੇ ਸਹਿਯੋਗ ਦੇ ਨਾਲ ਲੰਗਰ ਜੋ ਲੈ ਕੇ ਜਾ ਰਹੇ ਹਾਂ, ਹਰ ਸਾਲ ਲੈ ਕੇ ਜਾਈਦਾ, ਇਸ ਵਾਰ ਵੀ ਲੈ ਕੇ ਜਾ ਰਹੇ ਹਾਂ। ਤੇ ਮੈਂ ਉਹਨਾਂ ਦਾ ਨਤਮਸਤਕ ਹੋ ਕੇ ਉਹਨਾਂ ਨੂੰ ਪ੍ਰਣਾਮ ਕਰਦਾ ਹਾਂ।
ਸਰ, ਜਿਹੜਾ ਇਹ ਲੰਗਰ ਲਗਾਇਆ ਜਾ ਰਿਹਾ, ਕਿੱਥੇ ਲਗਾਇਆ ਜਾ ਰਿਹਾ? ਪ੍ਰੋਪਰ ਇੱਕ ਵਾਰੀ ਐਡਰੈਸ ਦੱਸੋ ਤਾਂ ਕਿ ਜਿਹੜੇ ਸਾਡੇ ਜਾਂ ਸ਼ਰਧਾਲੂ ਜਾਣ, ਉਹਨਾਂ ਨੂੰ ਪਤਾ ਲੱਗ ਜਾਏ।
ਠੀਕ ਹੈ ਜੀ ਭਾਜੀ, ਇਹ ਜੋ ਲੰਗਰ ਭੰਡਾਰਾ ਹੈ, ਇਹ ਮਾਤਾ ਚਿੰਤਪੁਰਨੀ ਦੇ ਦਰਬਾਰ ਦੇ ਵਿੱਚ ਲਗਾਇਆ ਜਾਏਗਾ, ਜੋ ਭਰਵਈ ਤੋਂ 1 ਕਿਲੋਮੀਟਰ ਅੱਗੇ ਰਸਤੇ ਦੇ ਵਿੱਚ ਹਰ ਸਾਲ ਉੱਥੇ ਹੀ ਲੱਗਦਾ ਹੈ। ਇਸ ਵਾਰ ਵੀ ਉੱਥੇ ਹੀ ਲਗਾਇਆ ਜਾ ਰਿਹਾ ਹੈ। ਇਹ ਲੰਗਰ ਭੰਡਾਰਾ 25 ਤਰੀਕ ਤੋਂ ਲੈ ਕੇ 3 ਤਰੀਕ ਤੱਕ ਉੱਥੇ ਹੀ ਚੱਲੇਗਾ। ਸਾਰੇ ਬਟਾਲਾ ਨਿਵਾਸੀ ਮਾਂ ਦੇ ਦਰਬਾਰ ਦੇ ਵਿੱਚ ਆਉਣ, ਹਾਜ਼ਰੀ ਲਗਵਾਉਣ, ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਸਾਡੇ ਕੋਲ ਆ ਕੇ ਉੱਥੇ ਲੰਗਰ ਗ੍ਰਹਿਣ ਕਰਨ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੀ ਟਰਸਟ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਸ਼ਹਿਰ ਦਾ ਸ਼ੁਭ ਕਾਮਨਾ ਦਿੰਦਾ ਹਾਂ ਕਿ ਜਿਸ ਤਰ੍ਹਾਂ ਸਾਨੂੰ ਹਰ ਸਾਲ ਸਹਿਯੋਗ ਕਰਦੇ ਨੇ, ਇਸ ਤਰ੍ਹਾਂ ਵੀ ਹਰ ਸਾਲ ਸਾਨੂੰ ਸਹਿਯੋਗ ਕਰਦੇ ਰਹਿਣ। ਧੰਨਵਾਦ ਜੀ।